ਪੰਜਾਬ ਦੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ lehragaga ਇਲਾਕੇ ਦੇ ਲੋਕਾਂ ਦੀ ਸਹੂਲਤ ਦੇ ਲਈ ਦੋ ਨਵੀਆਂ ਸਰਕਾਰੀ ਬੱਸਾਂ ਨੂੰ ਹਰੀ ਝੰਡੀ ਦਿੱਤੀ ਤੇ ਉੱਥੇ ਇਸ ਮੌਕੇ ਉਹਨਾਂ ਦੇ ਵੱਲੋਂ ਪੰਜਾਬ ਦੇ ਟਰਾਂਸਪੋਰਟ ਮੰਤਰੀ ਅਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦਾ ਧੰਨਵਾਦ ਵੀ ਕੀਤਾ ਗਿਆ। ਹੋਰ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਦੱਸਿਆ ਕਿ ਇੱਕ ਬੱਸ lehragaga ਤੋਂ ਹੁਸ਼ਿਆਰਪੁਰ ਰੂਟ ਦੇ ਉੱਪਰ ਅਤੇ ਦੂਸਰੀ ਬੱਸ ਮੂਣਕ ਤੋਂ ਖਨੌਰੀ ਵੱਖ-ਵੱਖ ਪਿੰਡਾਂ ਵਿੱਚੋਂ ਹੁੰਦੀ ਹੋਈ ਰੋਜ਼ਾਨਾ ਲੋਕਾਂ ਨੂੰ ਸਹੂਲਤਾਂ ਦੇਵੇਗੀ। ਉੱਥੇ ਇਸ ਮੌਕੇ ਮੰਤਰੀ ਬਰਿੰਦਰ ਗੋਇਲ ਨੇ ਵੀ ਕਿਹਾ ਹੈ ਕਿ ਉਹਨਾਂ ਦੀ ਸਰਕਾਰ ਬਣਨ ਤੋਂ ਪਹਿਲਾਂ ਇੱਥੇ ਪਿੰਡਾਂ ਦੇ ਵਿੱਚ ਕੋਈ ਵੀ ਬੱਸ ਸਰਵਿਸ ਨਹੀਂ ਸੀ।
ਸੋ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਸਾਡੇ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਤੇ ਚੇਅਰਮੈਨ PRTC Ranjot Singh Hadana ਜੀ ਦਾ, ਜਿਨ੍ਹਾਂ ਨੇ ਇਲਾਕੇ ਦੀ ਮੰਗ ਮੇਰੀ ਬੇਨਤੀ ਦੇ ਉੱਤੇ ਪ੍ਰਵਾਨ ਕੀਤੀ ਹੈ। ਹੁਣ ਲਹਿਰੇ ਤੋਂ ਡੇਲੀ ਇਹ ਬੱਸ ਹੈ ਜਿਹੜੀ ਲਹਿਰਾ ਟੂ ਹੁਸ਼ਿਆਰਪੁਰ ਹੈ, ਇਹ 6:45 ਤੇ ਲਹਿਰੇ ਤੋਂ ਚੱਲੇਗੀ ਤੇ 7:35 ਤੇ ਸੁਨਾਮ ਪਹੁੰਚਣਾ ਇਹਨੇ, 9:12 ਤੇ ਇਸ ਨੇ ਸੰਗਰੂਰ ਪਹੁੰਚਣਾ ਤੇ 12:03 ਤੇ ਲੁਧਿਆਣੇ ਪਹੁੰਚਣਾ ਤੇ ਉਸ ਤੋਂ ਬਾਅਦ ਹੁਸ਼ਿਆਰਪੁਰ ਪਹੁੰਚ ਕੇ ਉੱਥੋਂ 2:37 ਤੇ ਇਹ ਵਾਪਸ ਚੱਲੇਗੀ ਤੇ ਇਹ 7:35 ਤੇ ਸੁਨਾਮ ਤੇ ਉਸ ਤੋਂ ਬਾਅਦ ਕਰੀਬ 8 ਵਜੇ ਇਹ ਰਾਤ ਨੂੰ ਬੱਸ ਲਹਿਰੇ ਪਹੁੰਚੂਗੀ ਤੇ ਇਹਦਾ ਜਿਹੜਾ ਸਟਾਪੇਜ ਹੈ ਉਹ ਰਾਤ ਦਾ ਉਹ ਲਹਿਰੇ ਹੈ ਤੇ ਡੇਲੀ 422 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਇਹ ਤੈਅ ਕਰੇਗੀ। ਸੋ ਇਸ ਦੇ ਨਾਲ ਜਿਹੜੇ ਵਪਾਰੀ ਲੋਕ ਸੀ ਉਹ ਕਈ ਵਾਰੀ ਉੱਧਰੋਂ ਆਉਣ ਦੀ ਦਿੱਕਤ ਹੁੰਦੀ ਸੀ ਤੇ ਇੱਥੋਂ ਕਹਿੰਦੇ ਸੀ ਸਮੇਂ ਨਾਲ ਪਹੁੰਚ ਨਹੀਂ ਸਕਦੇ, ਤਾਂ ਉਹਨਾਂ ਦੀ ਬੜੀ ਪਰੇਸ਼ਾਨੀ ਸੀ। ਸੋ ਇਹਦੇ ਬੱਸ ਦੇ ਚੱਲਣ ਨਾਲ ਇਹਨਾਂ ਦੀਆਂ ਦਿੱਕਤਾਂ ਜਿਹੜੀਆਂ ਦੂਰ ਹੋਣਗੀਆਂ। ਤੇ ਦੂਜੀ ਬੱਸ ਹੈ ਜਿਹੜੀ ਮੂਨਕ ਤੋਂ ਖਨੌਰੀ, ਖਨੌਰੀ ਟੂ ਮੂਨਕ, ਇਹ ਵੀ ਵੱਡੀ ਮੰਗ ਸੀ ਕਿਉਂਕਿ ਬੱਚੇ ਸੀ ਜਿਹੜੇ ਉਹ ਪੜ੍ਹਾਈ ਦੇ ਟਾਈਮ ਦੇ ਸਮੇਂ ਉਹ ਪਹੁੰਚ ਨਹੀਂ ਸਕਦੇ ਸੀ। ਸੋ ਇਹ ਸਾਰੇ ਪਿੰਡਾਂ ਦੀ ਡਿਮਾਂਡ ਸੀ ਇਹ। ਸੋ ਇਹ ਬੱਸ ਹੈ ਜਿਹੜੀ ਖਨੌਰੀ ਤੋਂ ਸਵੇਰੇ 7:45 ਤੇ ਚੱਲੂਗੀ, ਵਾਇਆ ਬਨਾਰਸੀ, ਬੌਪੁਰ, ਚਾਂਦੂ, ਥੇੜੀ, ਮੰਡਵੀ ਹੁੰਦਿਆਂ ਹੋਇਆਂ ਇਹ ਮੂਨਕ ਪਹੁੰਚੇਗੀ 9 ਵਜੇ। ਫਿਰ ਮੂਨਕ ਤੋਂ ਇਹ ਵਾਪਸ ਹੈ ਜਿਹੜੀ ਇਹ ਖਨੌਰੀ ਨੂੰ ਚੱਲੇਗੀ। ਸੋ ਇਹਨਾਂ ਪਿੰਡਾਂ ਦੇ ਵਿੱਚ ਬੱਸਾਂ ਦੇ ਰੂਟ ਦੀ ਬਹੁਤ ਵੱਡੀ ਕਮੀ ਸੀ, ਜਾਂ ਦੂਜੇ ਸ਼ਬਦਾਂ 'ਚ ਮੈਂ ਇਹ ਕਹਿ ਲਾਂ ਕਿ ਇੱਥੇ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਇੱਥੇ ਬੱਸ ਸਰਵਿਸ ਹੈ ਹੀ ਨਹੀਂ ਸੀ। ਮੈਨੂੰ ਪਤਾ ਹੈ ਜਦੋਂ 2022 ਦੀਆਂ ਚੋਣਾਂ ਹੋਈਆਂ ਸੀ, ਮੈਂ ਉੱਥੇ ਵੋਟਾਂ ਮੰਗਣ ਲਈ ਗਿਆ ਸੀ ਤਾਂ ਸਾਡੇ ਪਿੰਡ ਨੇ ਹਰੀਗੜ੍ਹ ਗੇਲਾ, ਮਹਾ ਸਿੰਘ ਵਾਲਾ, ਭੂਲਣ, ਮੰਡਵੀ, ਇਹ ਸਾਰੇ ਜਿਹੜੇ ਪਿੰਡ ਸੀ, ਤਾਂ ਮੈਨੂੰ ਉਸ ਸਮੇਂ ਹਰੀਗੜ੍ਹ ਗੇਲੇ ਪਿੰਡ ਦੇ ਵਿੱਚ ਲੋਕਾਂ ਕਿਹਾ ਸੀ ਕਿ ਸਾਡੇ ਪਿੰਡਾਂ ਦੇ ਵਿੱਚ ਬੱਸ ਨਹੀਂ ਚੱਲਦੀ ਤੇ ਸਾਡੇ ਜਵਾਕਾਂ ਨੂੰ ਰਿਸ਼ਤੇ ਨਹੀਂ ਹੁੰਦੇ।
ਮਤਲਬ ਐਡੀ ਵੱਡੀ ਉਹਨਾਂ ਦੀ ਪ੍ਰੋਬਲਮ ਸੀ। ਮੈਂ ਉਸ ਸਮੇਂ ਹੱਸ ਕੇ ਕਿਹਾ ਸੀ, ਮੈਂ ਕਿਹਾ ਵੀ ਰਿਸ਼ਤਿਆਂ ਦਾ ਤਾਂ ਮੈਨੂੰ ਪਤਾ ਨਹੀਂ, ਬੱਸ ਅਸੀਂ ਤੁਹਾਡੇ ਚਲਾ ਦਿਆਂਗੇ।
ਮੰਤਰੀ ਸਾਹਿਬ, ਬੱਸ ਚੱਲਣ ਨਾਲ।
ਸੋ ਜਿੱਦਾਂ ਸਾਡੀ ਸਰਕਾਰ ਬਣੀ ਤਾਂ ਮੈਂ ਤੁਹਾਨੂੰ ਹੈਰਾਨੀ ਦੀ ਗੱਲ ਜਿਹੜੀ ਦੱਸਣ ਲੱਗਿਆ, ਤਾਂ ਸਰਕਾਰ ਸਾਡੀ ਬਣ ਗਈ। ਮੈਂ ਮੰਤਰੀ ਜੀ ਲਵੇ ਗਿਆ ਕਿ ਉੱਥੇ ਸਾਡੇ 14 ਪਿੰਡਾਂ 'ਚ ਬੱਸ ਹੀ ਨਹੀਂ ਕੋਈ ਚੱਲਦੀ, ਤਾਂ ਮੰਤਰੀ ਜੀ ਮੰਨਣ ਨੂੰ ਤਿਆਰ ਨਾ ਹੋਏ। ਕਹਿੰਦੇ ਵੀ ਉੱਥੇ ਤਾਂ ਐਡੀਆਂ ਵੱਡੀਆਂ ਹਸਤੀਆਂ ਰਹਿ ਲਈਆਂ ਤੇ ਉਹਨਾਂ ਪਿੰਡਾਂ 'ਚ ਬੱਸ ਕਿਵੇਂ ਨਹੀਂ ਚੱਲਦੀ ਹੋਊ। ਮੈਂ ਕਿਹਾ ਜੀ ਪਤਾ ਕਰਾ ਲਓ ਤੁਸੀਂ। ਤੇ ਜਦੋਂ ਪਤਾ ਕਰਾਇਆ, ਵਾਸਤਵ 'ਚ ਉੱਥੇ ਬੱਸ ਨਹੀਂ ਚੱਲਦੀ ਸੀ। ਸੋ ਉਹਨਾਂ ਵੀ ਸਾਰੇ ਪਿੰਡਾਂ ਦੇ ਵਿੱਚ ਬੱਸਾਂ ਚੱਲੀਆਂ ਨੇ। ਅੱਜ ਮੈਨੂੰ ਇਹ ਦੱਸਦੇ ਖੁਸ਼ੀ ਹੈ ਕਿ ਹਲਕੇ ਲਹਿਰੇ ਦਾ ਕੋਈ ਪਿੰਡ ਐਸਾ ਨਹੀਂ ਹੈ ਜਿੱਥੇ ਬੱਸ ਸਰਵਿਸ ਨਹੀਂ ਹੈ। ਸੋ ਇਹ ਦੋ ਬੱਸਾਂ ਚੱਲਣ ਦੇ ਨਾਲ ਹੋਰ ਵੀ ਲੋਕਾਂ ਨੂੰ ਜਿਹੜੀ ਬੱਸ ਸਰਵਿਸ ਦਾ ਫਾਇਦਾ ਮਿਲਣਾ ਚਾਹੀਦਾ, ਉਹ ਮਿਲੇਗਾ।
Jagbani ਟੀਵੀ ਦੇ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।